ਇਹਦੇ ਗਲ 'ਚ ਹਾਰ ਪਾਏ ਹੋਏ ਨੇ, ਝੋਟੇ ਦੇ ਹੀ ਪਾਏ ਹੋਏ ਨੇ। ਕਿੱਥੋਂ ਆਏ ਹੋ ਬਾਈ ਜੀ?
ਅਸੀਂ ਜੀ ਫਤਿਹਾਬਾਦ ਡਿਸਟ੍ਰਿਕਟ, ਹਰਿਆਣਾ, ਭੁੰਨਾ ਕੇ ਪਾਸ गांव ਨਾਂਡੋੜੀ।
अच्छा, कौन सा झोटा है?
ये कुबेर बुल है, मेरा नाम विकास बिश्नोई है जी।
अच्छा, ਫਸਟ ਆਇਆ ਹੈ?
ਫਸਟ ਚੈਂਪੀਅਨ ਬਣਿਆ ਜੀ, ਪੂਰੇ ਮੇਲੇ ਦਾ ਟੌਪਰ ਬਣਿਆ ਸਾਰੇ ਪਸ਼ੂਆਂ 'ਚ।
ਅੱਜ?
ਹਾਂਜੀ, ਕੱਲ ਜੀ।
ਕੱਲ। ਲਓ ਜੀ, ਆਹ ਝੋਟਾ ਜਿਹੜਾ ਪਹਿਲੇ ਨੰਬਰ ਤੇ ਆਇਆ ਕੱਲ ਪੁਸ਼ਕਰ ਮੇਲੇ ਦੇ ਉੱਤੇ, ਤੇ ਬਾਈ ਨੇ ਹਾਰ ਹੂਰ ਪਾਏ ਹੋਏ ਨੇ ਵਧੀਆ। ਤੁਹਾਨੂੰ ਝੋਟਾ ਕਿਵੇਂ ਲੱਗਿਆ, ਜਰੂਰ ਦੱਸਿਓ। ਤੇ ਬਾਈ ਦਾ ਵੀ।
98123 30040।
रुक जाओ, रुक जाओ।
बस यहाँ आ ही गया ठिकाना।
एक मिनट, आपका नंबर?
98123।
अच्छा, ये वो झोटा है जो कल वीडियो बनाया था, 21 ਕਰੋੜ ਵਾਲਾ?
कुबेर 21 ਕਰੋੜ ਵਾਲਾ।
21 ਕਰੋੜ ਵਾਲਾ। ਲਓ ਜੀ, 21 ਕਰੋੜ ਵਾਲਾ ਝੋਟਾ चैंपियन बन गया भाई। बधाइयाँ आपको यार।
सेम टू you, आपको।
हाँ, बधाइयाँ। हमने आपकी वीडियो डाला था कल।
वाह जी वाह, बहुत बहुत बधाइयाँ।
भी 21 ਕਰੋੜ ਵਾਲਾ ਝੋਟਾ भाई के पास है।
हाँ, वही है।
ਤੇ ਪਹਿਲੇ ਨੰਬਰ ਪੇ ਆਇਆ ਹੈ।
ਹਾਂ, ਫਸਟ ਆ ਗਿਆ ਜੀ ਹੁਣ।
ਫਸਟ ਆ ਗਿਆ।
ਚੈਂਪੀਅਨ ਦਾ ਸਰਟੀਫਿਕੇਟ ਆਪਾਂ ਨੂੰ ਰਾਜਸਥਾਨ ਸਰਕਾਰ ਕੱਲ ਦੇਊਗੀ।
ਅੱਛਾ, ਰਾਜਸਥਾਨ ਸਰਕਾਰ ਤੁਹਾਨੂੰ ਕੱਲ ਨੂੰ ਦੇਊਗੀ ਇਹਦਾ।
ਹਾਂਜੀ, ਹਾਂਜੀ।
ਤੇ ਦੇਖੋ ਜੀ, ਬੁੱਲ ਕਿਵੇਂ ਲੱਗਿਆ? ਬਹੁਤ ਸੋਹਣਾ। ਤੁਹਾਨੂੰ ਮੈਂ ਕੱਲ ਵੀ ਵੀਡੀਓ ਪਾਈ ਤੀ ਇਹਦੀ।
ਫੁੱਲ ਬੰਧੇ ਆ ਜੀ।
ਹਾਂ ਜੀ, ਫੁੱਲ ਫੱਲ ਬੰਨ੍ਹ ਤੇ ਇਹਦੇ ਬਾਈ ਦੇ, ਬਾਈ ਨੇ ਆਪ ਵੀ ਚਾਅ ਦੇ ਵਿੱਚ ਫੁੱਲ ਪਾਇਆ ਆਪਦੇ।
नहीं जी, ਹਾਰ वो ਪਾਏ। तो सरकारी अधिकारियों ने पाया है जी।
अच्छा।
और मेरे को मतलब उम्मीद नहीं थी कि ये हो जाएगा।
अच्छा।
जी, इस पे व्यापारी पे व्यापारी लगने लगे तो मेरे को पता लग गया भी कोई नगीना है मेरे पास।
हाँ, बस, बस।
ਫਿਰ ਮੈਂ ਹੁਣ ਵੇਚਣਾ ਨਹੀਂ, ਹੁਣ ਵੇਚਿਆ ਨਹੀਂ ਜਾਂਦਾ।
चाहे कोई 100 करोड़ दे दे, आप देना मत।
है ना जी, ਹੁਣ ਨਹੀਂ ਦੇਂਗੇ, ਹੁਣ।
कभी कभी हीरे कभी कभी आते हैं।
हीरे कभी कभी आते हैं।
जिंदगी में कभी कभी आते हैं।
आते हैं जी।
मुड़ के नहीं, चले जाते हैं। पछतावा।
भगवान ने हीरा दिया है तो जी इसको पूरा अच्छा रखेंगे जी।
पूरा अच्छा रखो इसको, शौक से पालो, बढ़िया बढ़िया वाला। ਤੇ ਲਓ ਭਾਈ।
ਜੀ, ਬਹੁਤ ਅੱਛਾ ਸੀਲ ਹੈ ਜੀ।
ਖੁਸ਼ੀ ਕਿੰਨੀ ਕੁ ਹੈ?
ਬਸ ਜੀ, ਮੈਂ ਕਹਿ ਹੀ ਨਹੀਂ ਸਕਦਾ ਜੀ।
ਇੰਨੀ ਖੁਸ਼ੀ ਹੈ?
ਬਈ ਇਹਦਾ ਨਾਂ, ਇਹਨੂੰ ਪੂਰੇ ਭਾਰਤ ਦਾ ਨਾਮ ਉੱਚੇ ਕੀਤਾ ਹੈ ਜੀ, ਵੀ ਇਹ ਇੰਨਾ ਵਧੀਆ ਸੋਹਣਾ ਝੋਟਾ ਜੀ।
वाह, क्या बात आपकी
ਹੈ ਜੀ। ਹੁਣ ਵਿਦੇਸ਼ਾਂ 'ਚ ਛਾ ਗਿਆ ਜੀ।
हाँ, आपकी एक बात बढ़िया लगी।
हाँ जी।
आप जो कल मतलब भी वीडियो बना रहे थे ना, आप पूरा मतलब भी अपनी बुलंद सा।
हाँ जी। हाँ जी।
तुमको हाँ, हाँ, ਪੂਰੀ ਮੈਂ ਦੇਖ ਹਾਂ, ਮੈਂ ਤੂੰ ਕਿਹਾ ਵੀ ਕੋਈ ਕਮੀ ਕੱਢੋ ਇਹਦੇ ਚ।
सच्चाई में दम होता है जी। ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਹੈ, ਕੋਈ ਕਮੀ ਕੱਢੋ ਕੋਈ। ਹਾਂ।
ਤੇ ਕੋਈ ਮੰਨ ਲਾ ਵੀ ਇਹਦੇ ਚ ਜੇ ਤਾਂ ਉਹੀ ਆ ਕੇ ਕਹਿ ਦੇ, ਕੋਈ ਗੱਲ ਵੱਖਰੀ ਹੈ।
ਹਾਂ, ਉਹ ਤਾਂ ਗੱਲ ਹੀ ਵੱਖਰੀ ਹੈ।
ਹਾਂ, ਬਾਕੀ ਸਭ ਤੋਂ ਵੱਡੀ ਗੱਲ, ਮੈਨੂੰ ਫੋਨ ਆਏ ਜਿਹੜੇ ਇਹਦੇ ਟੈਸਟੀਕਲ ਆ ਨਾ, ਉਹ ਇੱਕ ਨੰਬਰ ਪਰ ਹੈ।
ਹਾਂਜੀ।
किसी झोटे के ऐसे टेस्टिकल मैंने नहीं देखे।
ਪਿੱਛੇ ਦੇਖੋ ਜੀ, ਕਿੰਨੇ ਪਿੱਛੇ।
हाँ, मैंने ਟੈਸਟੀਕਲ ਦੇਖੀ।
ਪਤਲੀ ਚਮੜੀ ਦਾ ਜੀ।
ਹਾਂ, ਤੇ ਲਓ ਜੀ, ਅਰਜਨ ਕੁੰਗੜ ਦਾ ਕੱਟਾ।
ਅਰਜੁਨ ਕੁੰਗੜ ਦਾ।
इसकी माँ?
इसकी माँ घर पे है जी, 30 ਲੀਟਰ दूध देती है जी।
वो किस झोटे की है?
वो M29 की।
M29 की, M29 की। M29 की। लो।
ਰਿਕਾਰਡ ਸਾਰਿਆਂ ਦਾ ਚੰਗਾ ਹੈ ਜੀ।
आगे चल बुल, इसका नाम क्या रखा था?
ਕੁਬੇਰ ਜੀ।
कुबेर बुल।
ਕੁਬੇਰ ਬੁੱਲ।
कुबेर बुल बाई का मेला जीत चुका है पुष्कर का, पहले नंबर पर आया, फर्स्ट पर। आप बताना, हिंदी बोलना मेरी मजबूरी पड़ गई है क्योंकि भाई हिंदी से बात करता है। देखो झोटा।
ਪੰਜਾਬੀ ਵੀ ਆਂਦੀ ਹੈ ਮੈਨੂੰ।
ਪੰਜਾਬੀ ਵੀ ਆਉਂਦੀ ਹੈ।
ਪੰਜਾਬ 'ਚ ਮੇਰੇ ਬਹੁਤ ਆਂਦੇ ਜਾਂਦੇ, ਸਾਰੇ ਯਾਰ ਹੀ ਪੰਜਾਬੀ ਹੈ ਮੇਰੇ। ਹਰਿਆਣਾ ਪੰਜਾਬ ਦਾ ਭਰਾ ਹੈ ਜੀ।
ਹਾਂ, ਮੈਂ ਨਾ
ਹਾਂ, ਹਰਿਆਣਾ ਪੰਜਾਬ ਦਾ ਭਰਾ ਹੈ, ਦੱਸੋ ਤੁਸੀਂ।
ਭਰਾ, ਭਰਾ, ਭਰਾ। ਤੇ ਪਤਾ ਕੀ ਹੈ, ਜਦੋਂ ਮੂਹਰੋਂ ਹਿੰਦੀ ਬੋਲਦੇ ਨੇ, ਫਿਰ ਉੱਥੇ ਮਜਬੂਰੀ ਦੇ ਵਿੱਚ बोलना पड़ता है।
ਹਾਂ, ਉਹ ਕੋਈ ਗੱਲ ਨਹੀਂ। ਤੁਸੀਂ ਕਿਹੜੀ ਭਾਸ਼ਾ 'ਚ ਗੱਲ ਕਰੋ, ਮੈਂ ਸਾਰੇ ਭਰਾਵਾਂ 'ਚ ਰਲ ਮਿਲ
ओके ओके ओके, आपका नंबर बोलो।
9812330040।
हाँ जे इसका वो
ਹਾਂ, ਸੀਮਨ ਨੰਬਰ ਤੇ ਕੰਟੈਕਟ ਕਰੇ ਔਰ ਰੱਬ ਕਰੇ ਸਭ ਨੂੰ ਇਹੋ ਜਿਹੇ ਨਗੀਨਾ ਦੇਵੇ।
ठीक है।
ਓਕੇ।
ਓਕੇ ਜੀ, ਦੇਖੋ ਜੀ ਝੋਟਾ।